ਹਾਂਜੀ ਮੈਡਮ, ਆਪਣਾ ਨਾਮ ਦੱਸ ਕੇ ਜਿਹੜਾ ਅੱਜ ਧਰਨਾ ਪ੍ਰਦਰਸ਼ਨ ਕੀਤਾ ਗਿਆ, ਕੀ ਸਾਰੀ ਗੱਲ?
ਮੇਰਾ ਨਾਮ ਸਿਮਰਨ ਹੈ ਜੀ ਤੇ ਆ ਇੱਕ ਰੇਪ ਕੇਸ ਦੇ ਬਾਰੇ ਧਰਨਾ ਲਾਇਆ ਸੀ ਅੱਜ। ਤੇ ਇੱਕ ਮਹੀਨਾ ਪਹਿਲਾਂ ਬੇਟੀ ਨਾਲ ਰੇਪ ਹੋਇਆ ਸੀ, ਨਾਬਾਲਗ ਸੀ, ਤੇ ਜਿਹਦੇ 'ਚ ਪਰਚਾ ਤੇ ਇਹਨਾਂ ਨੇ ਕਰਤਾ ਸੀ 3 ਦਿਨਾਂ ਬਾਅਦ, ਪਰ ਨਾ ਅਰੈਸਟਾਂ ਨਹੀਂ ਪਾਈਆਂ ਸੀ ਮੁੰਡਿਆਂ ਦੀਆਂ। ਉਹਦੇ ਬਾਰੇ ਅੱਜ ਅਸੀਂ ਧਰਨਾ ਲਾਇਆ ਸੀ। ਫਿਰ ਅਫਸਰਾਂ ਨੇ ਕਿਹਾ ਵਾ ਕਿ ਟੀਮਾਂ ਭੇਜੀਆਂ ਆਪਣੀਆਂ ਵੱਖ-ਵੱਖ ਜਗ੍ਹਾ ਤੇ, ਹੁਣ ਉਹ ਕਰਨਗੇ ਤੇ ਬੰਦਿਆਂ ਨੂੰ ਪੁੱਛ ਪੜਤਾਲ ਸਾਰੀ ਕਰਕੇ ਇਹਨਾਂ ਨੇ 4 ਦਿਨ ਦਾ ਟਾਈਮ ਸਾਡੇ ਤੋਂ ਲਿਆ ਵਾ।
ਅੱਜ ਸਵੇਰੇ ਕਿੰਨੇ ਵਜੇ ਤੋਂ ਤੁਹਾਡੇ ਵੱਲੋਂ ਧਰਨਾ ਕੀਤਾ ਗਿਆ ਸੀ?
ਅਸੀਂ ਸਵੇਰੇ 10:30 ਤਕਰੀਬਨ 11 ਵਜੇ ਆਏ ਸੀ ਤੇ ਫਿਰ ਅਫਸਰਾਂ ਨੇ ਆ ਕੇ ਉਹਨਾਂ ਨੇ ਸਾਨੂੰ ਧਰਨੇ ਤੇ ਨਹੀਂ ਲਾਉਣ ਦਿੱਤਾ ਕਿ ਆਪਾਂ ਤੁਹਾਡੀ ਜਿਹੜੀ ਜੋ ਵੀ ਮੰਗ ਹੈ ਆਪਾਂ ਪੂਰੀ ਕਰਾਂਗੇ, ਟਾਈਮ ਦਿਓ ਸਾਨੂੰ। ਹੁਣ 4 ਦਿਨ ਦਾ ਟਾਈਮ ਆਪਾਂ ਪੁਲਿਸ ਉਹਨਾਂ ਨੂੰ ਦੇਤਾ ਵਾ, ਪੰਜਵਾਂ ਦਿਨ ਸਾਡਾ ਵਾ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇੱਕ ਮਹੀਨਾ ਹੋ ਗਿਆ, ਕੋਈ ਸੁਣਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ, ਕੀ ਕਾਰਨ ਸਮਝਦੇ ਹੋ?
ਕਾਰਨ ਬਸ ਹੁਣ ਆਪਾਂ ਤੇ ਕੀ ਕਹਿ ਸਕਦੇ ਇਹਦੇ ਬਾਰੇ, ਲਾਪਰਵਾਹੀ ਹੈ ਪੁਲਿਸ ਦੀ, ਕੀ ਪੁਲਿਸ ਨੇ ਕੋਈ ਰੇਡ ਨਹੀਂ ਕੀਤਾ ਜਾਂ ਕੀ ਆ, ਜੋ ਵੀ ਆ ਹੁਣ ਤੇ।
ਜੇ ਅੱਗੇ ਵੀ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ, ਜੇ ਅੱਗੇ ਵੀ ਨਹੀਂ ਹੋਵੇ ਤਾਂ ਕੀ ਕਰੋਗੇ?
ਜੇ ਨਹੀਂ ਹੋਗੇ ਫੇਰ ਅਸੀਂ ਭਾਰੀ ਇਕੱਠ ਲੈ ਕੇ ਇੱਥੇ ਬੈਠਾਂਗੇ ਜੀ, ਫੇਰ ਅਸੀਂ ਨਹੀਂ ਛੱਡਾਂਗੇ ਜਿੰਨੀ ਦੇਰ ਤੱਕ ਇਹ ਨਹੀਂ ਅਰੈਸਟ
ਧਰਨੇ ਲੱਗਣਗੇ। ਜਿਹੜੀ ਕੁੜੀ ਦੇ ਨਾਲ ਗਲਤ ਕੰਮ ਹੋਇਆ, ਉਹ ਨਾਬਾਲਗ ਸੀ ਜਾਂ
ਨਾਬਾਲਗ ਸੀ, ਨਾਬਾਲਗ ਸੀ, ਨਾਬਾਲਗ ਸੀ।
ਤੁਹਾਡੇ ਨਾਲ ਗੱਲ ਕਰਾਂਗੇ।
ਹਾਂਜੀ।
ਆਪਣਾ ਨਾਮ ਦੱਸੋ ਪਹਿਲਾਂ ਤੇ ਕੀ ਸਾਰੀ ਗੱਲ?
ਮੈਂ ਰਾਜ ਰਾਣੀ ਆ ਜੀ, ਪ੍ਰਧਾਨ ਆ।
ਜੀ, ਕੀ ਗੱਲ ਹੋਈ ਹੈ?
ਗੱਲ ਇਹ ਆ ਜੀ, 10ਵੇਂ ਮਹੀਨੇ ਦੀ 3 ਤਰੀਕ ਦਾ ਪਰਚਾ ਆਇਆ, ਰੇਪ ਕੇਸ ਹੋਇਆ ਜੀ, ਠੀਕ ਹੈ ਜੀ। ਤੇ ਉਹ ਲੜਕੀ ਇੱਕ ਫੜੀ ਹੋਈ ਆ ਜਿਹੜੀ ਲੈ ਕੇ ਆਈ ਸੀ ਕੁੜੀ ਨੂੰ।
ਅੱਛਾ।
ਤੇ ਬਾਕੀ ਮੁੰਡੇ ਇਹਨਾਂ ਨੇ ਦੋ ਨਹੀਂ ਫੜੇ। ਉਹ ਅੱਜ ਤੱਕ ਅਸੀਂ ਇਹਨਾਂ ਦੇ ਕੋਲੇ ਚੱਕਰ ਮਾਰਦੇ ਰਹੇ ਆ, ਹਰ ਰੋਜ਼ ਥਾਣੇ ਆਉਂਦੇ ਆ ਕਿ ਉਹਨਾਂ ਬੰਦਿਆਂ ਨੂੰ ਫੜੋ ਫੜੋ, ਪਰ ਸਾਨੂੰ ਕੋਈ ਨਿਆਂ ਨਹੀਂ ਮਿਲਦਾ ਸੀ।
ਕੀ ਕਾਰਨ ਸਮਝਦੇ ਹੋ ਕਿ?
ਕਾਰਨ ਅਸੀਂ ਇਹੋ ਸਮਝਦੇ ਜੀ, ਇਹਨਾਂ ਦੀ ਲਾਪਰਵਾਹੀ ਆ, ਇਹ ਧਿਆਨ ਨਹੀਂ ਦਿੰਦੇ।
ਕਿਹੜੇ ਥਾਣੇ ਦੇ ਬਾਹਰ ਤੁਹਾਡੇ ਵੱਲੋਂ ਧਰਨਾ ਕੀਤਾ ਗਿਆ?
ਇਹ ਬੀ ਡਿਵੀਜ਼ਨ ਥਾਣਾ ਜੀ, ਬੀ ਡਿਵੀਜ਼ਨ ਥਾਣਾ, ਸੁਲਤਾਨਵਿੰਡ ਗੇਟ।
ਤੁਹਾਡੀ ਕੋਈ ਉੱਚ ਅਧਿਕਾਰੀ ਦੇ ਨਾਲ ਗੱਲਬਾਤ ਹੋਈ ਹੈ ਇਸ ਮਾਮਲੇ 'ਚ?
ਇਸ ਮਾਮਲੇ 'ਚ ਹੁਣ ਸਾਡੀ ਹੋਈ ਹੈ ਜੀ ਗੱਲ ਅਫਸਰਾਂ ਨਾਲ, ਡੀਸੀਪੀ ਸਾਹਿਬ ਨਾਲ ਹੋਈ ਹੈ ਗੱਲ ਸਾਡੀ।
ਕੀ ਆਸ਼ਵਾਸਨ ਦਵਾਇਆ?
ਉਹਨਾਂ ਸਾਨੂੰ ਕਿਹਾ ਸਾਨੂੰ 4 ਦਿਨ ਦਾ ਟਾਈਮ ਦਿਓ, ਅਸੀਂ ਬੰਦੇ ਅਰੈਸਟ ਕਰਾਂਗੇ। ਅਸੀਂ ਉਹਨਾਂ ਨੂੰ 5 ਦਿਨ ਦਾ ਟਾਈਮ ਦਿੱਤਾ। 5 ਦਿਨ ਤੋਂ ਬਾਅਦ ਜੇਕਰ ਨਹੀਂ ਉਹ ਬੰਦੇ ਫੜਦੇ ਤੇ ਅਸੀਂ ਪੂਰਾ ਪੂਰਾ ਧਰਨਾ ਭਾਰਾ ਦੇਵਾਂਗੇ ਅਸੀਂ।
ਜਿਹੜੀ ਕੁੜੀ ਹੈ ਉਹ ਨਾਬਾਲਗ ਸੀ?
ਨਾਬਾਲਗ ਹੈ ਜੀ ਕੁੜੀ, ਬਿਲਕੁਲ ਨਾਬਾਲਗ ਹੈ ਜੀ। ਹਾਂਜੀ।
ਹਾਂਜੀ ਸਰ, ਇੱਕ ਤੁਹਾਡੇ ਕੋਲ ਇੱਕ ਮਾਮਲਾ ਆਇਆ ਹੋਣਾ ਹੈ ਕਿ ਇੱਕ ਨਾਬਾਲਿਗ ਕੁੜੀ ਦਾ ਰੇਪ ਹੋਇਆ, ਜਿਹਦੇ ਪਰਿਵਾਰ ਵੱਲੋਂ ਅੱਜ ਥਾਣੇ ਦੇ ਬਾਹਰ ਧਰਨਾ ਵੀ ਲਗਾਇਆ ਗਿਆ ਸੀ। ਕੀ ਸਾਰਾ ਮਾਮਲਾ ਸੀ?
ਇਹ ਜੀ 3/10/25 ਨੂੰ ਸਾਡੇ ਕੋਲ FIR number 224 under section 64 3 ਜਿਮਨ 5 223 BNS 4 POCSO act ਥਾਣਾ ਬੀ ਡਿਵੀਜ਼ਨ ਵਿਖੇ ਦਰਜ ਰਜਿਸਟਰ ਹੋਏ ਸੀ, ਜਿਸ ਦੇ ਵਿੱਚ ਕੁੱਲ 4 ਦੋਸ਼ੀ ਸੀ, ਜਿਨ੍ਹਾਂ ਦੇ ਵਿੱਚੋਂ ਦੋ ਦੋਸ਼ੀ ਮੁਸਕਾਨ ਅਤੇ ਨਰਿੰਦਰ ਸਿੰਘ, ਇਹ ਜਿਹੜੇ ਗ੍ਰਿਫਤਾਰ ਨੇ, ਅਤੇ ਦੋ ਦੋਸ਼ੀ ਅਜੇ ਅਤੇ ਸਿਮਰਨਜੀਤ ਸਿੰਘ ਸਿਮਾ ਵਾਸੀ ਸੁਲਤਾਨਵਿੰਡ, ਇਹਨਾਂ ਦੀ ਗ੍ਰਿਫਤਾਰੀ ਬਾਕੀ ਹੈ।
ਜੋ ਪਰਿਵਾਰ ਵੱਲੋਂ ਇਹਨਾਂ ਦੀ ਗ੍ਰਿਫਤਾਰੀ ਵਾਸਤੇ ਜਿਹੜਾ ਅੱਜ ਸਾਡੇ ਕੋਲ ਪੇਸ਼ ਹੋਏ ਸੀ। ਜੋ ਸਾਡੇ ਵੱਲੋਂ ਪਹਿਲਾਂ ਵੀ ਜਿਹੜੀਆਂ ਟੀਮਾਂ ਜਿਹੜੀਆਂ ਕੋਸ਼ਿਸ਼ ਕਰ ਰਹੀਆਂ ਨੇ ਤੇ ਹੁਣ ਵੀ ਜਿਹੜਾ ਅਸੀਂ ਖੁਫੀਆ ਤੌਰ ਤੇ ਜਿਹੜੀ ਜਾਣਕਾਰੀ ਇਹਨਾਂ ਬਾਰੇ ਇਕੱਠੀ ਕੀਤੀ ਹੈ ਤੇ ਜਲਦੀ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਜਿਹੜਾ ਕਰ ਲਿਆ ਜਾਵੇਗਾ ਜੀ।
ਸਰ, ਕੁਝ ਪਤਾ ਲੱਗਾ ਕਿ ਕਿੱਥੋਂ ਦੇ ਰਹਿਣ ਵਾਲੇ ਆ ਤੇ ਇਹਨਾਂ ਨੇ ਉਹ ਕੁੜੀ ਨਾਲ ਮਤਲਬ ਕਿਉਂ ਇੰਜ ਕੀਤਾ, ਕੀ ਕਾਰਨ?
ਇਹ ਦੇਖੋ ਜੀ, ਇਹ ਲੜਕੀ ਦੀ ਸਹੇਲੀ ਜਿਹੜੀ ਉਹਨੂੰ ਵਰਗਲਾ ਕੇ ਲੈ ਗਈ ਸੀ ਤੇ ਹੋਟਲ ਦੇ ਵਿੱਚ ਜਿਹੜਾ ਕਮਰਾ ਜਿੱਥੇ ਤੇ ਆਈਡੀ ਨਹੀਂ ਸੀ ਲਾਈ ਤੇ ਦੋ ਲੜਕੇ ਉੱਥੇ, ਇੱਕ ਜਿਹੜਾ ਮੁਸਕਾਨ ਦਾ ਫਰੈਂਡ ਸੀ ਤੇ ਇੱਕ ਲੜਕਾ ਜਿਹੜਾ ਹੋਰ ਆਇਆ ਸੀ, ਜਿਨ੍ਹਾਂ ਚਾਰਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਰਜਿਸਟਰ ਹੋਇਆ ਸੀ। ਦੋ ਦੋਸ਼ੀ ਗ੍ਰਿਫਤਾਰ ਹੋ ਚੁੱਕੇ, ਬਾਕੀ ਦੋ ਨੂੰ ਗ੍ਰਿਫਤਾਰ ਜਿਹੜਾ ਜਲਦੀ ਕਰ ਲਿਆ ਜਾਵੇਗਾ ਜੀ।
ਸਰ, ਜਿਹੜੇ ਗ੍ਰਿਫਤਾਰ ਹੋਏ ਆ, ਉਹਨਾਂ ਦੇ ਉੱਪਰ ਕਿਹੜੀ ਕਾਰਵਾਈ ਹੋਈ?
ਇਹ ਜੀ ਪੌਕਸੋ ਐਕਟ ਤੇ ਜਿਹੜਾ 64 BNS ਦੇ ਤਹਿਤ ਜਿਹੜਾ ਮੁਕੱਦਮਾ ਦਰਜ ਰਜਿਸਟਰ ਹੋਇਆ, ਦੋਵੇਂ ਦੋਸ਼ੀ ਜੇਲ੍ਹ 'ਚ ਨੇ।